ਇੱਕ ਓਅੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਜੋ ਪਈ ਅਮਰੀ ਗੁਰੂ ਹਰ ਦੇ ਰਛਾ ਪੂਰਨ ਹੋਇ ਜਿਤ ਕੀ ਚਾ ਤਵ ਚਨ ਮਨੈ ਹਮਾਰ ਆਪਣਾ ਬਣ ਕਰੋ ਪ੍ਰਤਿਪਾਰਾ ਅਮਰੀ ਦੁਸ ਸਭੈ ਤੁਮ ਕਾਵੋ ਆਪ ਹਰ ਦੇ ਮੋਹਿ ਬਚਾਓ ਸੁਖੀ ਬਸੈ ਮੋਹ ਰੋ ਪਰਿਵਾਰਾ ਸੁਖ ਸੁਖ ਸਭੈ ਕਰਤਾਰਾ ਪੂਰ ਚਣ ਜਿ ਕਰ ਦੇ ਕਰਿਆ ਸਭਣ ਕੋ ਅਡ ਸੰਗਰੀਆ ਪੂਰਨ ਹੋਇ ਹਮਾਰੀ ਆਸਾ ਤੋਰ ਪ੍ਰਿਤਿ ਰਹੇ ਪਿਆਸਾ तुम्हारे छाड़ के और ना जो पर जांच तुम ते पाओ सेवक सिख हमारे जारिये चुन चुन सत्र हमारे मारिये आप हार दे मुझे वरिये मन का वरिये हु जो सदा हमारे पच्चा श्री सिख जो करिये वरचा राख लहम राख नहारे साहिब संत सहाय प्यारे दीन मर्दुशन के हंता आत्मा परिचित

ਨਿਰੰਕਾਰ ਨਿਰਮਕਾਰ ਨਿਰਲੰਬੇ ਆਦਿ ਨੀਲ ਨਾਦ ਅਸੰਭਵ ਤਾਕਾ ਮੂਲ ਉਚਾਰ ਤਪੇਦਾ ਜਾ ਕੋ ਪੇਦ ਨ ਭਾਵ ਤਪੇਦਾ ਤਾ ਕੋ ਕਿਰਪਾ ਹਨ ਮਾਨਤ ਮਹਾ ਮੂਲ ਕਚ ਪੇਦ ਨਾ ਜਾਣਤ ਮਹਾ ਦੇਵ ਕੋ ਘਰ ਸਦਾ ਸੁ ਨਿਰੰਕਾਰ ਕਾ ਚੀਤ ਨਹਿ ਤਵ ਆਪੇ ਆਪਣੀ ਮੂਲ ਹੈ ਜੋ ਤੀ ਵਰਨਤ ਭਿੰਨ ਭਿੰਨ ਕਹਿਤੇ ਤੀਤ ਬਨਾਲਾ ਕਾਨ ਜਾਇ ਪਸਾਰਾ ਕਹਿਉ ਸਦਾ ਵਰਤਣੁ ਸੰਸਾਰਾ

ਸੁਰਚਣਵਕ ਭਰੇ ਤਿਹਾਰੇ ਦਿਨ ਕਾ ਤੁਮ ਸੰਗਤ ਸੁਵਟਾਰੇ ਜੋ ਕਲ ਕੋ ਇਕ ਭਾਰਤੇ ਹਾਂ ਤਾਕ ਕੋ ਕਲ ਨਟਣਾ ਹੋ ਰਚਾ ਹੋਏ ਤਸ ਬਕਾਲਾ ਦੁਸਰ ਸਰਸ ਨਟਕਾਲਾ ਕਿਰਪਾ ਰਿ ਸੁਝਣ ਰਹੋ ਤਾਕੇ ਤਾਪਤਰ ਤੁਮ ਹਰ ਹੋ ਰਹੇ ਸਿਧਿ ਕਰਮੋ ਸੁਭ ਹੋਏ ਸਿ ਸਾਸ ਸਤੇ ਨਾ ਕੋਈ ਇਕ ਬਾਰ ਜਿ ਤੁਮ ਸੁਮਾਰਾ ਕਾ ਪਾਸ ਤੇ ਧਾਇ ਉਬਾਰਾ ਜਿਨੇ ਨਾਮ ਤਿਹਾਰੋ ਕਹਾਦਾ ਰਿ ਸੁਭ ਹੋ ਗੇ ਰਹਾ ਖੜਗ ਕੇਤਮਾ ਸਰਨ ਤਿਹਾਰੀ ਆਪ ਹਾਰ ਦਲ ਹੋ ਬਾਰੀ सर्व टोर मु सुहाई ऋष हो विचाई सड़क के शरण तिहारी आपहारे सर्व टोर मु सुहाई दुस दो हो विचाई वाहिगुरु जी का खलसा वाहिगुरु जी की फतेह